ਗੁੰਮਸ਼ੁਦਾ ਹੋਈ ਸੀਗੀ ਜੀ, ਕਿ ਟ੍ਰੇਸ ਹੋ ਗਿਆ ਹੈ?
ਮਾਨਯੋਗ ਐਸਐਸਪੀ ਫਿਰੋਜ਼ਪੁਰ ਸ੍ਰੀ ਵਿਵੇਕ ਸਿੰਘ ਸੋਨੀ ਜੀ ਵੱਲੋਂ ਜਿਹੜੇ ਸਖਤ ਨਿਰਦੇਸ਼ ਸੀਗੇ ਕਿ ਜਿਹੜਾ ਇੱਕ ਪਰਚਾ ਹੋਇਆ ਸੀ 22 ਤਾਰੀਖ ਨੂੰ 41/2024 ਸਿਟੀ ਥਾਣਾ ਵਿੱਚ, ਜਿੱਥੇ ਤਿੰਨ ਨਾਬਾਲਿਗ ਕੁੜੀਆਂ ਮਿਸਿੰਗ ਸੀਗੀ, ਉਹਨੂੰ ਟੌਪ ਪ੍ਰਾਇਓਰਟੀ ਤੇ ਲਿੱਤਾ ਜਾਵੇ ਤੇ ਅੱਡ ਅੱਡ ਟੀਮਾਂ ਦਾ ਗਠਨ ਕੀਤਾ ਜਾਵੇ। ਤੇ ਇਸ ਮਸਲੇ ਵਿੱਚ ਡੀਐਸਪੀ ਸਿਟੀ ਸ੍ਰੀ ਬਲਕਾਰ ਸਿੰਘ ਜੀ ਦੇ ਨੇਤਰਤਵ ਵਿੱਚ ਇੱਕ ਜਿਹੜਾ ਹੈਗਾ ਟੀਮ ਦਾ ਗਠਨ ਕੀਤਾ ਸੀ, ਜਿਸ ਵਿੱਚ ਮੈਂਬਰ ਆਪਣੇ ਅਰਵਿੰਦ ਮੀਣਾ ਜੀ, ਜਿਹੜੇ ਨਵੇਂ ਆਈਪੀਐਸ ਪ੍ਰੋਬੇਸ਼ਨ ਆਏ ਹੈ, ਉਹ ਸੀਗੇ ਤੇ ਆਪਣਾ ਐਸਆਈ ਮਨਜੀਤ, ਜਿਹੜਾ ਸਿਟੀ ਐਸਐਚਓ ਹੈ, ਉਹ ਸੀ ਤੇ ਨਾਲ ਜਿਹੜਾ ਟ੍ਰੇਨਿੰਗ ਸਕੂਲ ਦਾ ਇੰਚਾਰਜ ਹੈਗਾ ਵਿਨੋਦ ਚੌਹਾਨ, ਉਹ ਸੀ। ਤੇ ਇਹ ਟੀਮ ਨੇ 48 ਘੰਟੇ ਕੇ ਅੰਦਰ ਆ ਜਿਹੜਾ ਤਿੰਨ ਨਾਬਾਲਿਗ ਕੁੜੀਆਂ ਦੇ ਮਿਸਿੰਗ ਹੋਣ ਦਾ ਮਸਲਾ ਸੀ, ਇਹਨੂੰ ਟ੍ਰੇਸ ਕੀਤਾ ਹੈ। ਆ ਗੱਲਬਾਤ ਹੁਣ ਤੱਕ ਸਾਹਮਣੇ ਆਈ ਹੈ। ਅੱਜ ਇਹ ਪ੍ਰਵਾਸੀ ਸੀਗੇ, ਪ੍ਰਵਾਸੀ ਸਾਡੇ ਸੀਗੇ, ਤਿੰਨ ਨਾਬਾਲਿਗ ਕੁੜੀਆਂ ਸੀਗੀ, ਇੱਕ ਦੀ ਉਮਰ 15, 14 ਤੇ 12 ਸਾਲ ਸੀਗੀ। ਤੇ ਇਹ ਹੁਣ ਤੱਕ ਆਈ ਹੈ ਕਿ ਇਹ ਟ੍ਰੇਨ ਪਕੜ ਕੇ ਇੱਥੋਂ ਫਿਰੋਜ਼ਪੁਰ ਤੋਂ ਆਪਣਾ ਜਿਹੜਾ ਬੈਂਗਲੌਰ ਹੈਗਾ, ਬੈਂਗਲੌਰ ਵਿੱਚ ਇੱਕ ਇਲਾਕਾ ਹੈਗਾ ਇਨਾਕਾਪੁਰਾ, ਬੰਗਲੌਰ ਵਿੱਚ ਹਫੀਜੀ ਨਾਮ ਦੇ ਇਨਕਾ ਜਿਹੜਾ ਜਾਣਕਾਰ ਹੈਗਾ, ਉੱਥੇ ਗਈ ਹੈਗੀਆਂ। ਆ ਜਿਹੜਾ ਪ੍ਰਵਾਸੀ ਹੈਗਾ ਪਰਿਵਾਰ, ਆਹ ਪ੍ਰਵਾਸੀ ਪਰਿਵਾਰ ਕਿਸ਼ਨਗੰਜ ਬਿਹਾਰ ਦਾ ਰਹਿਣ ਵਾਲਾ ਹੈਗਾ। ਜਿੱਥੇ ਉਹ ਗਈ ਹੈਗੀ ਕੁੜੀਆਂ, ਇਹਨਾਂ ਦਾ ਜਿਹੜਾ ਜਾਣਕਾਰ ਹੈਗਾ ਉਹ ਵੀ ਕਿਸ਼ਨਗੰਜ ਬਿਹਾਰ ਦਾ ਹੈਗਾ। ਤੇ ਵੀਡੀਓ ਕਾਲ ਕਰਾ ਕਰਕੇ ਵੈਰੀਫਾਈ ਵੀ ਹੋ ਗਿਆ ਕਿ ਉੱਥੇ ਇਹ ਸੇਫ ਤੇ ਸੁਰੱਖਿਅਤ ਹੈਗੀ।
ਸਰ, ਕਾਰਨ ਕੀ ਸੀਗਾ ਜਾਣ ਦਾ, ਪਰਿਵਾਰ ਨੂੰ ਬਿਨਾਂ ਦੱਸੇ ਜਾਣ ਦਾ?
ਦੇਖੋ, ਆ ਤਾਂ ਦੇਖੋ ਜੀ ਪਾਰਿਵਾਰਿਕ ਮਸਲਾ ਹੈ, ਇਸ ਵਿੱਚ ਮੈਂ ਸੋਚਦਾ ਹਾਂ ਕਮੈਂਟ ਕਰਨਾ ਠੀਕ ਨਹੀਂ ਹੋਗਾ ਤੇ ਜਿਹੜੀ ਗੱਲ ਸਾਡੇ ਲਈ ਠੀਕ ਨਹੀਂ ਹੈ।
ਸਰ, ਇਹ ਤਿੰਨੋਂ ਲੜਕੀਆਂ ਇਹ ਤਿੰਨੋਂ ਲੜਕੀਆਂ ਗਈਆਂ ਜੀ?
ਕਿੱਦਾਂ ਸਰ ਵੈਰੀਫਾਈ ਹੋਇਆ ਕਿ ਉਹਦੇ ਲਈ?
ਪਤਾ ਕਿਵੇਂ ਚੱਲਿਆ?
ਹਾਂਜੀ, ਹਾਂਜੀ।
ਪਤਾ ਕਿਵੇਂ ਚੱਲਿਆ ਸਰ?
ਸੀਸੀਟੀਵੀ ਕੈਮਰੇ ਦਾ।
ਮੈਂ ਦੱਸਦਾ। ਜਿਹੜੀ ਟੀਮ ਬਣਾਈ ਗਈ ਸੀ ਡੀਐਸਪੀ ਸਿਟੀ ਬਲਕਾਰ ਸਿੰਘ ਜੀ ਦੇ ਨੇਤਰਤਵ ਵਿੱਚ, ਇਹਨੇ ਅੱਡ ਅੱਡ ਟੀਮਾਂ ਦਾ ਗਠਨ ਕੀਤਾ ਗਿਆ। ਘੱਟੋ ਘੱਟ 10 ਟੀਮਾਂ ਦਾ ਗਠਨ ਕੀਤਾ ਸੀ, ਜਿਸ ਵਿੱਚ ਮੁਲਾਜ਼ਮ ਸੀਗੇ, ਉਹ ਅੱਡ ਅੱਡ ਥਾਵਾਂ ਤੇ ਸ਼ਹਿਰ ਦੇ ਸੀਸੀਟੀਵੀ ਕੈਮਰੇ ਚੈੱਕ ਕੀਤੇ ਉਹਨੇ। ਤੇ ਜੇ ਅਸੀਂ ਰੂਟ ਬਣਾਇਆ, ਉਹ ਸੀਸੀਟੀਵੀ ਰੂਟ ਤੋਂ ਪਤਾ ਚੱਲਿਆ ਕਿ ਆਪਣਾ ਰੇਲਵੇ ਸਟੇਸ਼ਨ ਤੱਕ ਗਏ ਸੀ।
ਜੀਆਰਪੀ
ਉਸ ਤੋਂ ਬਾਅਦ ਡੀਐਸਪੀ ਸਿਟੀ ਸਾਹਿਬ ਨੇ ਜੀਆਰਪੀ ਨਾਲ ਰਾਬਤਾ ਕੀਤਾ, ਰੇਲਵੇ ਦੇ ਅਧਿਕਾਰੀਆਂ ਨਾਲ ਰਾਬਤਾ ਕੀਤਾ, ਤਾਂ ਪਤਾ ਚੱਲਿਆ ਰੂਟ ਬਣਾ ਕਰਕੇ ਬੰਗਲੌਰ ਦਾ ਅਸੀਂ ਟ੍ਰੇਸ ਕੀਤਾ। ਬਾਅਦ 'ਚ ਫੋਨ ਤੇ ਹੱਕਦਸੀ ਵੀ ਕਰਾਤੀ, ਉਧਰੋਂ ਫੋਨ ਵੀ ਆ ਗਿਆ ਜੀ।
ਨਾਲ ਦੀ ਨਾਲ ਹੀ ਉੱਥੇ ਪਹੁੰਚ ਗਏ ਉਸ ਵੇਲੇ।
ਟ੍ਰੇਨ ਤੇ ਗਏ ਆ ਜਾਂ ਕਿਸ
ਬੱਚਿਆਂ ਨੇ ਕਿਉਂ ਗਈਆਂ ਉਹ?
ਜੀ ਦੇਖੋ, ਇਹ ਪਾਰਿਵਾਰਿਕ ਮਸਲਾ ਹੈ, ਇਹ ਤਾਂ ਨਹੀਂ ਦੱਸ ਸਕਦੇ, ਬਟ ਆ ਹੈਗਾ ਕਿ ਸੇਫ ਸੁਰੱਖਿਅਤ ਹੈ।
ਸਰ, ਇਹ ਤਿੰਨੋਂ ਲੜਕੀਆਂ ਇਕੱਠੀਆਂ ਗਈਆਂ ਜੀ?
ਹਾਂਜੀ, ਇਕੱਠੀ ਗਈਆਂ ਹੈਗੀਆਂ।
ਸਰ, ਕਿੰਨੀ ਟੀਮ ਲੱਗੀ ਹੈ ਇਹਦੇ ਵਿੱਚ?
ਕਿੰਨੀ ਫੋਰਸ ਲੱਗੀ ਔਰ
ਕਿੰਨੀ ਫੋਰਸ ਲਗਾਈ, ਕਿੰਨੇ ਸੀਸੀਟੀਵੀ ਕੈਮਰੇ ਸਰ ਤੁਸੀਂ ਇਹਨਾਂ ਨੂੰ ਛਾਣਬੀਣ ਕੀਤੀ?
ਅਬ ਦੇਖੋ, ਆ ਤਾਂ ਅਸੀਂ ਕੁਆਂਟੀਫਾਈ ਨਹੀਂ ਕਰ ਸਕਦੇ, ਬਟ 10 ਟੀਮਾਂ ਬਣਾਈ ਸੀਗੀਆਂ, 10 ਟੀਮਾਂ ਤੇ ਅੱਡ ਅੱਡ ਮੁਲਾਜ਼ਮ ਸਨ ਤੇ ਡੀਐਸਪੀ ਸਿਟੀ ਦੇ ਨੇਤਰਤਵ ਵਿੱਚ ਤੇ ਟੈਕਨੀਕਲ ਇਨਪੁਟ ਆਪਣਾ ਅਰਵਿੰਦ ਜੀ ਦੇਖ ਰਹੇ ਸੀ। ਤੇ ਕਿੰਨੀ ਸੀਸੀਟੀਵੀ ਚੈੱਕ ਕੀਤੀ ਹੋਊਗੀ ਘੱਟੋ ਘੱਟ?
100 ਤੋਂ ਉੱਪਰ ਹੀ।
100 ਤੋਂ ਉੱਪਰ ਘੱਟੋ ਘੱਟ ਕੀਤੀ ਹੈਗੀ।
ਸਰ, ਇੱਥੋਂ ਹੀ ਟ੍ਰੇਨ ਤੇ ਗਈਆਂ ਸਾਰੇ?
ਹਾਂਜੀ, ਹਾਂਜੀ।
ਲਿਆਉਣ ਵਾਸਤੇ ਅਸੀਂ ਪਰਿਵਾਰ ਨਾਲ ਰਾਬਤਾ ਕਰ ਰਹੇ ਹਾਂ। ਜੇ ਪਰਿਵਾਰ ਸਾਨੂੰ ਕਹੂਗਾ, ਜੇ ਹੈਲਪ ਦੀ ਲੋੜ ਹੈਗੀ, ਅਸੀਂ ਸਾਡੀ ਟੀਮ ਵੀ ਉੱਤੇ ਭੇਜਾਂਗੇ।
ਸਰ, ਇਹਨਾਂ ਨੂੰ ਲਿਜਾਣ ਵਾਲਾ ਕੋਈ ਰਿਸ਼ਤੇਦਾਰ ਸੀ ਕਿ ਕੋਈ ਹੋਰ ਸੀ ਸਰ?
ਨਹੀਂ, ਆਪੇ ਗਈਆਂ ਜੀ।
ਆਪੇ ਗਈ ਹੈ ਜੀ, ਆਪੇ ਗਈ ਹੈ।
ਸਰ, ਕਿੰਨੇ ਘੰਟੇ ਦੇ ਅੰਦਰ ਇਹ ਮਸਲਾ ਜਿਹੜਾ ਸੋਲਵ ਕਰ
ਪਰਚਾ ਦਰਜ ਹੋਣ ਤੇ 48 ਘੰਟੇ ਦੇ ਅੰਦਰ ਇਹ ਜਿਹੜੀ ਸਫਲਤਾ ਹੈ ਉਹ ਹਾਸਿਲ ਕੀਤੀ ਗਈ ਫਿਰੋਜ਼ਪੁਰ ਪੁਲਿਸ ਵੱਲੋਂ।
ਠੀਕ ਹੈ।
ਜੀ, ਧੰਨਵਾਦ ਜੀ। ਤਾਂ ਅਸੀਂ ਜਿਸ ਵਿੱਚ ਮੁਲਾਜ਼ਮ ਸੀਗੇ, ਉਹ ਅੱਡ ਅੱਡ ਥਾਵਾਂ ਤੇ ਸ਼ਹਿਰ ਦੇ ਸੀਸੀਟੀਵੀ ਕੈਮਰੇ ਚੈੱਕ ਕੀਤੇ ਉਹਨੇ, ਤੇ ਜੇ ਅਸੀਂ ਰੂਟ ਬਣਾਇਆ, ਉਹ ਸੀਸੀਟੀਵੀ ਰੂਟ ਤੋਂ ਪਤਾ ਚੱਲਿਆ ਕਿ ਆਪਣਾ ਰੇਲਵੇ ਸਟੇਸ਼ਨ ਤੱਕ ਗਏ ਸੀ।
ਜੀਆਰਪੀ
ਉਸ ਤੋਂ ਬਾਅਦ ਡੀਐਸਪੀ ਸਿਟੀ ਸਾਹਿਬ ਨੇ ਜੀਆਰਪੀ ਨਾਲ ਰਾਬਤਾ ਕੀਤਾ, ਰੇਲਵੇ ਦੇ ਅਧਿਕਾਰੀਆਂ ਨਾਲ ਰਾਬਤਾ ਕੀਤਾ, ਤਾਂ ਪਤਾ ਚੱਲਿਆ ਰੂਟ ਬਣਾ ਕਰਕੇ ਬੰਗਲੌਰ ਦਾ ਅਸੀਂ ਟਰੇਸ ਕੀਤਾ। ਬਾਅਦ ਚ ਫੋਨ ਤੇ ਹਕਦਸੀ ਵੀ ਕਰਾਤੀ, ਉਧਰੋਂ ਫੋਨ ਵੀ ਆ ਗਿਆ ਜੀ।
ਨਾਲ ਦੀ ਨਾਲ ਹੀ ਉੱਥੇ ਪਹੁੰਚ ਗਏ ਉਸ ਵੇਲੇ।
ਹਾਂਜੀ।
ਦੱਸਿਆ ਬੱਚਿਆਂ ਨੇ ਕਿਉਂ ਗਈਆਂ ਉਹ?
ਜੀ ਦੇਖੋ, ਇਹ ਪਰਿਵਾਰਿਕ ਮਸਲਾ ਹੈ, ਇਹ ਤਾਂ ਨਹੀਂ ਦੱਸ ਸਕਦੇ, ਬਟ ਆ ਹੈਗਾ ਕਿ ਸੇਫ ਸੁਰੱਖਿਅਤ ਹੈ।
ਸਰ, ਇਹ ਤਿੰਨੋਂ ਲੜਕੀਆਂ ਇਕੱਠੀਆਂ ਗਈਆਂ ਜੀ?
ਹਾਂਜੀ, ਇਕੱਠੀ ਗਿਆ ਗਿਆ।
ਸਰ, ਕਿੰਨੀ ਟੀਮ ਲੱਗੀ ਹੈ ਇਹਦੇ ਵਿੱਚ?
ਕਿੰਨੀ ਫੋਰਸ ਲੱਗੀ ਔਰ
ਕਿੰਨੀ ਫੋਰਸ ਲਗਾਈ, ਕਿੰਨੇ ਸੀਸੀਟੀਵੀ ਕੈਮਰੇ ਸਰ ਤੁਸੀਂ ਇਹਨਾਂ ਨੂੰ ਛਾਣਬੀਣ ਕੀਤੀ?
ਅਬ ਦੇਖੋ, ਆ ਤਾਂ ਅਸੀਂ ਕੁਆਂਟੀਫਾਈ ਨਹੀਂ ਕਰ ਸਕਦੇ, ਬਟ 10 ਟੀਮਾਂ ਬਣਾਈ ਸੀਗੀਆਂ, 10 ਟੀਮਾਂ ਤੇ ਅੱਡ ਅੱਡ ਮੁਲਾਜ਼ਮ ਸਨ ਤੇ ਡੀਐਸਪੀ ਸਿਟੀ ਦੇ ਨੇਤਰਤਵ ਵਿੱਚ ਤੇ ਟੈਕਨੀਕਲ ਇਨਪੁਟ ਆਪਣਾ ਅਰਵਿੰਦ ਜੀ ਦੇਖ ਰਹੇ ਸੀ। ਤੇ ਕਿੰਨੀ ਸੀਸੀਟੀਵੀ ਚੈੱਕ ਕੀਤੀ ਹੋਊਗੀ ਘੱਟੋ ਘੱਟ?
100 ਤੋਂ ਉੱਪਰ ਹੀ।
100 ਤੋਂ ਉੱਪਰ ਘੱਟੋ ਘੱਟ ਕੀਤੀ ਹੈਗੀ।
ਸਰ, ਇੱਥੋਂ ਹੀ ਟ੍ਰੇਨ ਤੇ ਗਈਆਂ ਸਾਰੇ?
ਹਾਂਜੀ।
ਸਰ, ਕਦੋਂ ਗੁੰਮ
ਲਿਆਉਣ ਵਾਸਤੇ ਅਸੀਂ ਪਰਿਵਾਰ ਨਾਲ ਰਾਬਤਾ ਕਰ ਰਹੇ ਹਾਂ। ਜੇ ਪਰਿਵਾਰ ਸਾਨੂੰ ਕਹੂਗਾ, ਜੇ ਹੈਲਪ ਦੀ ਲੋੜ ਹੈਗੀ, ਅਸੀਂ ਸਾਡੀ ਟੀਮ ਵੀ ਉੱਤੇ ਭੇਜਾਂਗੇ।
ਸਰ, ਇਹਨਾਂ ਨੂੰ ਲਿਜਾਣ ਵਾਲਾ ਕੋਈ ਰਿਸ਼ਤੇਦਾਰ ਸੀ ਕਿ ਕੋਈ ਹੋਰ ਸੀ ਸਰ?
ਨਹੀਂ, ਆਪੇ ਗਈਆਂ ਜੀ।
ਆਪੇ ਗਈ ਹੈ ਜੀ, ਆਪੇ ਗਈ ਹੈ।
ਸਰ, ਕਿੰਨੇ ਘੰਟੇ ਦੇ ਅੰਦਰ ਇਹ ਮਸਲਾ ਜਿਹੜਾ ਸੋਲਵ ਕਰ
ਪਰਚਾ ਦਰਜ ਹੋਣ ਤੇ 48 ਘੰਟੇ ਦੇ ਅੰਦਰ ਇਹ ਜਿਹੜੀ ਸਫਲਤਾ ਹੈ ਉਹ ਹਾਸਿਲ ਕੀਤੀ ਗਈ ਫਿਰੋਜ਼ਪੁਰ ਪੁਲਿਸ ਵੱਲੋਂ।
ਠੀਕ ਹੈ।
ਜੀ, ਧੰਨਵਾਦ ਜੀ।